ਵੇਚਦੇ ਆ, ਮੈਂ ਤੁਹਾਨੂੰ ਫੜਾਵਾਂ।
ਚੱਲ ਭੈਣਾ ਤੂੰ ਬੋਲ, ਭੈਣ ਬੋਲ, ਬੋਲ ਹੁਣ ਬੋਲ।
ਜਿਹੜੀਆਂ ਇੱਥੇ ਗੱਲਾਂ ਕਰਦੇ ਆ ਨਾ, ਜਿਹੜੀਆਂ ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਂ ਲੈ ਕੇ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਇਹਦੇ ਮੁੰਡੇ ਦਾ ਕਿੰਨੇ ਨਾਂ ਲਿਆ? ਕੀ ਨਾਂ ਮੁੰਡੇ ਦਾ?
ਕੀ
ਮੈਂ
ਭੈਣਾ, ਮੁੰਡੇ ਤੇਰੇ ਦਾ ਨਾਂ ਕੀ ਆ?
ਰਵੀ ਲਿਆ ਨਾ।
ਰਵੀ, ਦੱਸ ਹੋਇਆ ਵੇ।
ਇਹਨੇ ਲਿਆ।
ਪੂਰਾ ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ ਕਿ ਮਾਂ ਮੇਰਾ ਨਾਂ
ਹਾਂ,
ਚਲੋ
ਬਿਲਕੁਲ ਭੈਣ ਦੱਸੋ, ਬੋਲੋ ਬੋਲੋ।
ਚਲੋ ਮੇਰਾ ਨਾਂ ਇੱਥੇ ਸਾਰਾ ਮੋਟ ਆਓ।
ਆ ਬਣਿਆ ਕੰਮ, ਆਓ ਗਾਂ।
ਇੱਕ ਇਹ ਮੈਂ ਘਰ ਘਰ ਨਾ ਫੜਾ ਤੇ ਮੈਂ ਪਿਓ ਦੀ ਧੀ ਨਹੀਂ ਗਈ।
ਇਸ ਤਰ੍ਹਾਂ ਬੋਲਣਾ ਹੀ ਨਾ, ਉਸ ਤਰ੍ਹਾਂ ਪਰਦੇ ਰੱਖਦੀ। ਹੁਣ ਬੋਲੋ ਇਸ ਤਰ੍ਹਾਂ।
ਘਰ ਘਰ ਆਹ ਤਮਾਸ਼ਾ ਇੱਥੇ ਮੜੀਆਂ ਚ ਗੰਦ ਪਿਆ।
ਆਓ ਯਾਰ, ਪਿਛਾਂ ਕੇ ਖੇਜਾ ਦੱਸ।
ਸਵੇਰ ਤੋਂ ਮੈਂ ਹੈਪੀ ਮੁੰਡੇ ਨੂੰ ਨਿਕਲਣ ਨਹੀਂ ਦਿੱਤਾ ਕਰਾਂ। ਇੱਥੇ 100 ਜਣਾ ਵੇਚਣ ਦਾ, 100 ਜਣਾ। ਮੈਂ ਹੱਕ ਦੇ ਹੱਥ ਮਾਰ ਕੇ ਕਹਿੰਦੀ ਮੈਂ ਪਿਓ ਦੀ, ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੇ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਨੇ ਖੁਦ ਮੁੰਡੇ ਵੇਚਦੇ, ਖੁਦ ਖੁਦ ਵੇਚਦੇ ਆ।
ਬੋਲੋ ਬੋਲੋ ਭੈਣਾ ਬੋਲੋ, ਹੁਣ ਮੁੱਕਾ ਇਹ ਕੰਮ। ਬੋਲ ਲੱਗੀ, ਦੱਸੋ ਕਿਹੜੇ ਵੇਚਦੇ ਆ।
ਆ ਤੁਹਾਨੂੰ ਮੈਂ ਘਰ ਦੱਸਾਂ,
ਦੱਸ ਭੈਣਾ ਤੂੰ ਆਪਣਾ।
ਭਾਂਡੇ ਮੇਰੇ ਮੁੰਡਾ ਤਾਂ ਟੀਕਾ ਲਾ ਲਾ ਡਿੱਗਾ ਰਹਿੰਦਾ। ਮੈਂ ਤਾਂ ਰੋਣੀ ਇਹਨਾਂ ਦਾ ਪੁੱਤ ਪੱਟ ਦੇ ਫੜਾ ਮੇਰੇ ਵੀਰ ਦਾ ਪੁੱਤ ਪੱਟ ਦੇ ਨਾ। ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰਨ ਸਾਰੀ ਗਲੀ ਨੂੰ ਪਤਾ, ਮੁੱਕਾ ਨੂੰ ਮੈਂ ਚੱਕ ਚੱਕ ਵੇਚਦੇ ਮੁੱਕਾ ਨੂੰ।
ਓਏ ਉਹਨੂੰ ਜਾ ਉਹਦੇ ਲਾਗੇ ਜਾ ਗੋਪੀ, ਉਹ ਨਾ ਭੱਜੇ ਹੀ।
ਇਹ ਤਾਂ ਗੰਦ ਪਾ ਗਿਆ ਗਲੀ ਚ ਗੰਦ।
ਉਹ ਭੈਣਾ, ਨਾਂ ਦੱਸ ਕੀ ਦਾ?
ਦੱਸੋ ਜਗ੍ਹਾ ਆ ਕਾ ਜਾ ਕਰ ਨੂੰ ਪਕਾ ਦੇ ਆ ਮੇਰੇ ਮੁੰਡੇ ਦਾ ਬੋਲੋ, ਆ ਘਰ ਕਿਹੜਾ ਵਾ?
ਕਾ ਘਰ ਇੱਧਰ ਵੀਡੀਓ ਬਣਾਓ। ਭੈਣਾ, ਨਾਂ ਲੈ ਤੂੰ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾ ਆ
ਲੈ
ਲਓ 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 ਨਾ, ਜਿਹੜਾ ਵੇਚਦਾ ਦੱਸੋ ਨਾ ਕੌਣ
ਮੇਰਾ ਨਾਂ।
ਆਓ ਯਾਰ, ਜਾ ਆ ਜਾ।
ਵੇਚਦਾ।
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇਦਾਂ ਕੰਮ ਆਉਣਾ ਹੁਣ
ਇਹ ਬੇਟਾ ਕਿਤਰਾ ਕੌਣ ਬੈਠਾ ਇਹ ਕਾ ਜਾ ਕਰ ਇੱਧਰ ਇਹਨਾਂ ਦੀ ਦੋਸਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ।
ਵੀਡੀਓ ਬਣਾ ਦੇ ਥਾਣੇ ਪੁਲਿਸ।
ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਪੁਲਿਸ ਆ ਜਾਣੀ ਆ, ਤੁਸੀਂ ਨਾ ਲਓ।
ਮੈਂ ਨਾ ਮੈਂ ਗਲੀ ਗਵਾਂਢ ਮੇਰੀ ਗਾ ਕੇ ਗਵਾਹ ਵਾ, ਮਰ ਮਰ ਮੁੰਡਾ ਮੈਂ ਵੀਰ ਬਚਾਇਆ।
ਆਈ ਤੇ ਨਾਂ ਨਹੀਂ ਲੈਂਦੇ ਨਾ, ਤੁਹਾਨੂੰ ਪਤਾ ਹੀ ਆ।
ਗੱਡੀ ਦਾ ਲੱਦ ਲੱਦ ਕੇ ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ ਲਾਇਆ ਮੁੰਡੇ ਨੂੰ ਥੱਬਾ ਮੇਰੇ ਘਰ ਥੱਲੇ ਲਾ ਕੇ ਅੱਜ ਪਰ ਹਫਤਾ ਸੌਂਦੀ ਆ।
ਉਹ ਮੁੰਡਾ ਕਿੱਥੇ ਚਲ ਗਿਆ ਉਹ?
ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, 40,000 ਰੁਪਇਆ ਮੈਨੂੰ ਪਵਾਇਆ, 40,000। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ।
ਮੇਰੀ
ਮੈਨੂੰ ਜਾਣ ਕੇ ਕਿਤਾ ਭਾਜੀ ਮੈਂ ਉੱਥੇ ਬੋਲੀ ਆ, ਬੋਲੀ ਆ।
ਨਹੀਂ, ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ, ਜੇ ਝੂਠ ਨਹੀਂ ਜੇ ਮਾਰਨਾ, ਸੱਚ ਬੋਲਣਾ।
ਆਵੇ ਛਾਲਾ ਵੇਦਾ। ਝੂਠ ਨਹੀਂ ਮੈਂ ਮਾਰਨਾ, ਮੈਨੂੰ ਕਿਲੇ ਵਾਲੇ ਮੂੰਹ ਆ ਭਾਜੀ ਨਾ, ਨਜਾਇਜ਼ ਨਹੀਂ ਮੈਂ ਕਰਦੀ।
ਨਜਾਇਜ਼ ਕਿਸੇ ਨਾਲ ਨਾ ਕਰਿਓ, ਨਜਾਇਜ਼ ਨਹੀਂ ਕਿਸੇ ਨਾਲ ਹੋਣੀ ਚਾਹੀਦੀ। ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ ਵਾ।
ਕਿਲੇ ਵਾਲ ਨੂੰ ਮੇਰਾ ਮੂੰਹ ਆ, ਕਿਲੇ ਵਾਲ ਨੂੰ ਮੇਰਾ ਮੂੰਹ ਆ।
ਜਿਹੜਾ ਜਾਇਜ਼ ਹੈਗਾ ਦੱਸੋ। ਠੀਕ ਆ, ਠੀਕ ਆ,
ਵੇਚਣ ਵਾਲੇ ਦਾ ਨਾਂ ਲੈਣਾ ਜੋ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰ।
ਠੀਕ ਆ, ਸੱਚਾਈ
ਠੀਕ ਆ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਆਹੋ, ਇਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਨਜਾਇਜ਼ ਮੇਰਾ ਮੁੰਡਾ ਨੂੰ ਜਿਹੜਾ ਨਜਾਇਜ਼ ਲੜਾਊਗਾ ਨਾ, ਮੈਂ ਠੋਕਾਂ ਦੀ ਛਾਲਾ ਜਗ੍ਹਾ ਨਾ ਇੱਥੇ ਬੜਾ ਗਲੀ ਚ ਵੇਖਦੇ ਗੰਦ ਮੁੱਕਣਾ ਚਾਹੀਦਾ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ ਲਓ।
ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਖਦੇ, ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜੱਕ ਮੈਂ ਉੱਧਰ ਵੇਖਿਆ ਜਿੰਨੇ ਨਜਾਇਜ਼ ਮੇਰੇ ਮੁੰਡੇ ਦਾ ਨਾਂ ਲਿਆ ਇਹ
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤੇ ਰੁਕ ਆ ਜਾਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ
ਮੈਂ ਘਰ ਘਰ ਜਾ ਕੇ
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ
ਬੋਲੋ ਜਿਹੜੀ
ਘਰ ਜਾ ਕੇ।
ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ, ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਆਹੋ, ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲਾ ਲੈ ਕੇ ਮਰ ਗਈ ਨਾ। ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ। ਨਜਾਇਜ਼ ਮੇਰੇ ਆ ਭਾਜੀ ਨੂੰ ਮੈਂ ਕਹਿੰਦੀ ਭੈਣ
ਕਿਹਨੂੰ ਆਖੇ, ਕਿਹੜੇ ਮੈਂਬਰ ਸਰਪੰਚ ਨੂੰ ਆਖੇ ਤੁਸੀਂ?
ਨਹੀਂ, ਉਹ ਹੁੰਦੀ ਰਹੀ ਆ ਉਹੋ ਹੀ ਉਹ
ਖੁਦ ਪੁੱਛੋ ਭਾਜੀ ਨੂੰ ਮੈਂ ਕਹਿਣਾ ਲੜਾਈ ਹੋਈ ਆ।
ਭੈਣਾ, ਜੇ ਤੇਰਾ ਮੁੰਡਾ ਇਹ ਕੰਮ ਚ ਨਾ ਦਾਖਲ ਕਰਾ, ਅਸੀਂ ਖਰਚਾ ਕਰਾਂਗੇ, ਇਲਾਜ
ਖਰਚਾ ਅਸੀਂ ਕਰਦੇ ਆ, ਇਲਾਜ ਫ੍ਰੀ ਆ।
ਜੇ ਤੈਨੂੰ ਇਹਨੇ ਵੀ ਤੂੰ ਸਾਰੇ ਸਾਡਾ ਪਿਆ ਹਸਪਤਾਲ ਦਵਾਈ ਲਵਾਉਣੇ ਆ।
ਮੇਰੀ ਗੱਲ ਸੁਣ, ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, 10 ਵਾਰੀ ਕਰਾਇਆ, ਉਹ ਹਸਪਤਾਲ ਦੇ ਡਾਕਟਰ ਵੀ ਮੇਰੇ ਨਾਲ ਤੁਰੋ, ਸਾਰੇ ਸਬੂਤ ਮੇਰੇ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤੇ ਹੁਣ ਦਵਾਈ ਦਵਾਉਣ
ਭੈਣਾ, ਜੇ ਜਿਹੜਾ ਗਲਤ ਨੂੰ ਗਲਤ ਆਖੋਗੇ
ਆਹੋ, ਹੁਣ ਤਾਂ ਫ੍ਰੀ ਇਲਾਜ ਹੁੰਦਿਆ।
ਚਾਹੀਦਾ ਵਾ।
ਮੈਂ ਤਾਂ ਗਲੀ ਗਲੀ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨੀ ਵੇਖਦੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਜਿਹੜਾ ਗੱਬਾ ਕਰਦਾ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਗਿਆ ਜਿੱਦਾਂ ਦਾ ਭਾਜੀ ਪਿਆਰ ਨੂੰ ਪੁੱਛਣਾ ਕਾਨੂੰ ਦਾਦਾ ਕਿਹੜਾ ਭਾਜੀ, ਮੈਂ ਦੁਖੀ ਆ ਮਗਰ ਨਹੀਂ। ਮੇਰਾ ਪੁੱਤ ਜਿੱਥੇ ਟਿੱਕਾ ਰਿਹਾ ਉੱਥੇ ਟਿੱਕਾ ਰਹਿਣਾ। ਇਹ ਗੱਲ ਤੈਨੇ ਮੈਂ 2 ਸਾਲ ਮੈਂ ਤੁਹਾਡਾ ਕੰਮ ਕੀਤਾ, ਤੈਨੇ ਵੀ ਬੜਾ ਮੁੰਡਾ ਦਾ ਥਾਵੇਂ ਕੁੱਟੀ ਕੁੱਟੀ ਯਾਰ ਮੈਂ ਬਚਾਇਆ। ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਂ ਤੁਸੀਂ ਲੈ ਤੇ ਆ, ਸਮਝ ਲਓ ਗਏ ਵੇ।
ਜਾਣ ਕੇ ਬੁਲਾਇਆ ਨਾ, ਵਿਹੜੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ ਨਾ ਮੇਰੇ ਮੁੰਡੇ ਦਾ ਭਾਜੀ ਲਾਤਾ ਆਵੇ ਉਤਲੇ ਵੇਲੇ ਜਾਵਾਂ।
ਭੱਜ ਗਿਆ ਉਹ, ਛੱਡਿਆ ਕਿਉਂ ਨੀ ਉਹਨੂੰ? ਉਹਨੂੰ ਛੱਡਿਆ ਕਹਿੰਦੇ ਆ।
ਇਹ ਸਾਰਾ ਤਮਾਸ਼ਾ ਗੱਲ ਕਰਦਾ
ਉਹਨੂੰ ਹੱਥ ਦੀ ਰੱਖਦਾ ਮੁੰਡੇ ਦੇ, ਉਹ ਮੁੰਡਾ ਗਵਾ ਲਿਆ ਜੀ।
ਇਹਨਾਂ
ਗੋਲੀ ਵਾਲੇ ਦਾ ਕੋਈ ਹੈ ਨਹੀਂਗਾ, ਗੋਲੀ ਵਾਲੇ ਦਾ ਕੱਲਾ ਫੜਿਆ ਸੀ ਉੱਥੋਂ ਫੜਿਆ ਨਾ
ਇਹਨਾਂ ਲੋਕਾਂ ਨੂੰ ਜਾ ਕੇ ਵੀਰ ਨਾਲ ਜਾਰੀ ਗੱਲਾਂ ਕਰਦਾ, ਗੱਲ ਕਰ ਜਾਂਦੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਫੱਟ ਛੱਡਦਾ ਗਲੀ ਚ ਵੇਚਦਾ ਵੇਚਦਾ ਮੇਲਾ ਲਾ ਛੱਡਦਾ ਗਲੀ ਚ।
ਟੀਕਾ ਲਾ ਕੇ ਬੰਦਾ ਮਰ ਜਾਂਦਾ ਤੇ
ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਗਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ ਤੇ ਉਹ ਇੱਥੋਂ ਭੱਜ ਗਿਆ।
ਹੈਂ?
ਅੱਖੀਂ ਇਹ ਰੰਗੇ ਹੱਥੀਂ ਫੜਿਆ, ਅਸੀਂ ਕਿਹੜੇ ਉਤਰਾ ਫੜਿਆ ਆ ਰੰਗੇ ਹੱਥੀਂ। ਤੇ ਬਚਾਅ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ ਇਹ।
ਨਹੀਂ, ਮੇਰੇ ਮੁੰਡੇ ਨੂੰ ਨਾ ਲਾਤਾ ਕਦੀ ਕਹੇ ਤੇਰਾ ਵੀ ਨਾ ਪੜ ਵੇਚਦਾ, ਕਦੀ ਕਹੇ
ਉਹ ਮੈਂ ਇਹਦਾ ਤੁਹਾਡੇ
ਆ ਜਿਹੜੀ ਵੀਡੀਓ ਬੀਬੀ ਨੇ ਨਾਂ ਲਿਆ ਇਹ ਤੇ ਚੁਕਾਓ ਪਹਿਲਾਂ।
ਜੇ ਵੇਚਣ ਵਾਲਾ ਹੋਵੇ ਤੇ ਮੈਂ ਉਹਦੀ ਲਾਜ ਨਾ ਕਢਾਵਾਂ।
ਮੈਂ ਨਾ
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤੇ ਬੰਦੇ ਚੁਕਾਓ ਦੇਣ।
ਆਹੋ, ਇਹ ਪਾ ਮੇਰੀ ਹੋਰ ਭਾਜੀ
ਇਹ ਤੇ ਆਵੇ ਚੈਨਲ ਚੱਲ ਗਿਆ ਤੇ ਬੀਬੀ ਦਾ ਗੱਲ ਕਰੀਏ ਇਹ।
ਸਹੀ ਰਹਿਣਾ ਨਾ, ਸੱਚਾਈ ਤੇ ਦੱਸਣੇ ਆ, ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ, ਕੋਈ ਵੀ ਨਜਾਇਜ਼ ਬੰਦਾ ਨਹੀਂ ਫਸਣਾ ਚਾਹੀਦਾ।
ਕੀਤੀਆਂ ਨਾ ਗੱਲ ਕਰਨ ਜੋਗੀਆਂ ਨਹੀਂ। ਉਹਨਾਂ ਮੈਂ ਖੁਦ ਵੇਚੇ ਆ, ਖੁਦ ਵੇਚੇ। ਮੈਂ ਸੱਚਾਈ ਤੇ ਦੱਸਦੀ ਸੱਚਾਈ ਕਿਉਂ ਮੇਰਾ ਨਜਾਇਜ਼? ਮੈਂ ਸੱਚੀ ਆ, ਸੱਚੀ ਮੈਂ।
2 ਮਿੰਟ ਨਾ ਮੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਤੋਂ ਕੋਈ ਗੱਲ ਕੀਤੀ ਆ?
ਆਹੋ,
ਨਾ ਨਾ।
ਬਦੋ ਬਦੀ ਨਾ ਬਕੀ ਜਾਂਦੀ ਮਾਤਾ ਵੀ ਤੇ ਬੁੱਢਾ ਵੀ। ਕੀ ਆਖਿਆ
ਓਏ ਇਹ ਕੋਈ ਝੂਠਾ ਨਾ ਸੁਣ।
ਨਹੀਂ ਨਹੀਂ, ਉਹਨਾਂ ਨੇ ਨਹੀਂ ਘਰ ਆ ਗਈ ਨਾ, ਮੈਨੂੰ ਨੀ ਕੋਈ ਲੋੜ ਜਿਹੜਾ ਮੇਰਾ ਪੁੱਤ ਦਾ ਕੋਈ ਗੁਨਾਹ ਨੀ, ਮੈਨੂੰ ਨੀ ਕੋਈ ਲੋੜ।
ਆਖਿਆ ਨੀ ਨਾ ਕੋਈ ਗੱਲ, ਸੱਤੂ ਨੂੰ ਪੁੱਛ ਲਾ। ਆਹੋ
ਮੈਂ ਭਾਜੀ ਨੇ ਆਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲਾਂ ਕਰ, ਗੱਲ ਕਰ ਜੋਗੇ ਨਾ, ਮੈਂ ਹੱਥ ਮਾਰ ਕੇ ਕਹਿੰਦੀ ਗੱਲ ਕਰਕੇ ਵਿਖਾਉਣ।
ਆਹੋ, ਤੇ ਫਿਰ ਉਹਨਾਂ ਨੂੰ ਉਹਨੂੰ ਆਂਦੋ, ਸਾਨੂੰ ਕਾਹਤੋਂ ਆਂਦੀ ਆ?
ਮੇਰਾ ਪੁੱਤ ਨੇ ਦਿਲ ਭਰ ਭਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ।
ਟੀਕਾ ਲਾਇਆ।
ਹੈ ਲਾਤਾਂ ਦੀ ਵੀਰ, ਲਾਤਾਂ ਦੀ ਉਹ ਹੀ ਆ, ਲੱਤ ਦੀ ਨਾਲ ਬਣਾ ਬਣਾਈ ਆ।
ਆਹੋ ਦੇ ਦੇ।